ਸ਼ਾਮੀ ਅਹੀਂ ਦੁਕਾਨ 7:00 ਸਵਾ 7 ਵਜੇ ਦੁਕਾਨ ਬੰਦ ਕਰਕੇ ਗਏ ਆ। ਰੈਸ ਵਗੈਰਾ ਸਭ ਕੁਝ ਸੋਚ ਵਗੈਰਾ ਬੰਦ ਕਰਕੇ ਗਏ ਆ। ਲਾਈਟ ਵਗੈਰਾ ਮਤਲਬ ਬੰਦ ਕਰ ਦਿੱਦੀ ਆ। ਤੇ ਕੋ ਮਨੇ ਸਰਪੰਚ 5 ਵਜੇ ਨੂੰ ਪਤਾ ਲੱਗਾ ਕਿ ਮਤਲਬ ਕਿਸੇ ਨੇ ਦੱਸਿਆ ਇਦਾਂ ਸੇਲ ਕਰਵਾ ਲੈ ਜਾਂਦਿਆਂ ਨੇ ਕਿ ਰਾਧਾਰੀਆਂ ਨੇ ਫੋਨ ਕੀਤੇ ਆ ਤੇ ਇਹਦਾ ਮਤਲਬ ਦੁਕਾਨ ਤੇ ਤੁਹਾਨੂੰ ਨਹੀਂ ਕਹਿਆ ਵਾ। ਤੇ ਉਹ ਆਣ ਕੇ ਦੇਖਿਆ ਤੇ ਸਭ ਕੁਝ ਸਭ ਕੁਝ ਸੁਆਹ ਹੋ ਗਿਆ ਹੀ ਸੜ ਕੇ। ਵੇਖੋ ਜੀ ਇੱਕ ਗਰੀਬ ਪਰਿਵਾਰ ਦੀ ਦੁਕਾਨ ਸੀਗੀ ਇਹ ਗਰੀਬੀ ਪਰਿਵਾਰ ਆਪਣਾ ਸਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ ਇਸ ਸਵੇਰੇ ਛਮੀ ਵੀ 7:30 ਵਜੇ ਦੁਕਾਨ ਬੰਦ ਕਰਕੇ ਲੈਟਾ ਲੂਟਾ ਸਾਜਾਂ ਬੰਦ ਕਰਕੇ ਗਏ ਆ ਤੇ ਸਵੇਰੇ ਇਹਨਾਂ ਨੂੰ ਲੋਕੀਆਂ ਨੇ ਆ ਕੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਵਿੱਚ ਮਰਦ ਤੁਮਾ ਨਿਕਲਿਆ ਨੁਕਸਾਨ ਸਰ ਮਤਲਬ ਕਾਫੀ ਨੁਕਸਾਨ ਹੋ ਗਿਆ ਕਾਫੀ ਹੀ ਜ਼ਿਆਦਾ ਨੁਕਸਾਨ ਹੋ ਗਿਆ ਜਾਨੀ ਕਿ ਕੱਪੜੇ ਜਿਹੜੇ ਆ ਤੁਹਾਨੂੰ ਪਤਾ ਕੁਛ ਵੀ ਨਹੀਂ ਬਚਿਆ ਕੁਛ ਵੀ ਨਹੀਂ ਬਚਿਆ ਤੁਹਾਡੇ ਸਾਹਮਣੇ ਆ ਤੁਸੀਂ ਆਪਣੇ ਕੈਮਰਾ ਮਾਰ ਕੇ ਦੇਖ ਸਕਦੇ ਜੇ ਇਹ ਦੁਕਾਨ ਦੇ ਅੰਦਰ ਦੇਖ ਸਕਦੇ ਜੇ ਕਹਿੰਦਾ ਭਾਵਾ ਕਿ ਦਾਖ ਹੀ ਆ ਬਚੀ ਜੋ ਵੀ ਆ ਆ ਮੈਨੂੰ ਹੁਣੇ ਪਤਾ ਲੱਗਾ ਇਹਨਾਂ ਦਾ ਵੀ ਰਾਹ ਦਾ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹ ਇੱਕ ਬੜਾ ਗਰੀਬ ਪਰਿਵਾਰ ਆ ਲੋਕਾਂ ਦੀ ਸਲਾਈ ਆਈ ਇੱਥੇ ਇਹ ਸਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਭਾਈ ਮੇਰਾ ਨਾਮ ਹੀਰਾ ਆ ਤੇ ਸ਼ਾਮੇ ਅਸੀਂ ਦੁਕਾਨ 7:30 7 ਵਜੇ ਦੁਕਾਨ ਬੰਦ ਕਰਕੇ ਗਏ ਆ ਪ੍ਰੈਸ ਵਗੈਰਾ ਸਭ ਕੁਝ ਸੋਚ ਵਗੈਰਾ ਬੰਦ ਕਰਕੇ ਗਏ ਆ ਲਾਈਟ ਵਗੈਰਾ ਮਤਲਬ ਬੰਦ ਕਰ ਦਿੱਤੀ ਆ ਤੇ ਉਹ ਮਨੇ ਸਰਪੰਚ 5 ਵਜੇ ਨੂੰ ਪਤਾ ਲੱਗਾ ਕਿ ਮਤਲਬ ਕਿਸੇ ਨੇ ਦੱਸਿਆ ਇਦਾਂ ਸਿਆਲ ਕਰਵਾਇਆ ਜਾਂਦਿਆਂ ਨੇ ਕਿ ਰਾਧਾਰੀਆਂ ਨੇ ਫੋਨ ਕੀਤੇ ਆ ਤੇ ਅਦਾ ਦਾ ਮਤਲਬ ਦੁਕਾਨ ਤੇ ਧੂਆ ਨਿਕਲਿਆ ਹੋਆ ਤੇ ਉਹ ਆਣ ਕੇ ਦੇਖਿਆ ਤੇ ਸਭ ਕੁਝ ਸਭ ਕੁਝ ਸੁਆਹ ਹੋ ਗਿਆ ਹੀ ਸੜ ਕੇ ਬਹੁਤ ਨੁਕਸਾਨ ਹੋਇਆ ਸਾਡਾ ਜੀ ਤੇ ਹੁਣ ਪਤਾ ਨਹੀਂ ਕਿ ਬਹੁਤ ਜਿਆਦਾ ਨੁਕਸਾਨ ਹੋਇਆ ਹੈ ਕੱਪੜੇ ਲੀੜੇ ਦਾ ਭਾਈ ਦੁਕਾਨਗਾ ਨਹੀਂ ਤੁਹਾਡੀ ਇਹ ਟੇਲਰ ਦੀ ਦੁਕਾਨ ਹੈ ਜੀ ਟੇਲਰ ਦੀ ਦੁਕਾਨ ਹੈ ਤੇ ਮਸ਼ੀਨਾਂ ਬਸੂਨਾ ਇੱਧਰ ਤੁਹਾਡੇ ਸਾਹਮਣੇ ਸਭ ਕੁਝ ਜੀ ਸਭ ਕੁਝ ਜੀ ਜਾਨੀ ਕਿ ਫਨਾਹ ਹੋ ਨਾ ਹੋ ਗਿਆ ਕੀ ਕਾਰਨ ਅੱਗ ਲੱਗਣ ਦਾ ਸਰ ਅੱਗ ਲੱਗਣ ਦਾ ਕਾਰਨ ਹਾਲੇ ਤੱਕ ਤਾਂ ਕੋਈ ਪਤਾ ਨਹੀਂ ਲੱਗਾ ਤੇ ਕੀ ਚੱਕਰ ਆ ਸ਼ੌਰ ਸ਼ਰ ਕਰਾ ਜਾਂ ਕਿ ਇਹਨੇ ਜਾਣ ਕੇ ਲਗਾਈ ਆ ਮਤਲਬ ਨਮੇਟਰ ਪਿਆ ਹੀ ਇਨਵਰਟਰ ਲਈ ਸਾਈਡ ਤੇ ਕੁਝ ਨਹੀਂ ਹੋਇਆ ਫੱਟੇ ਨੂੰ ਉਧਰਲੀ ਸਾਈਡ ਤੇ ਕੁਝ ਨਹੀਂ ਆ ਸਿਰਫ ਆ ਇੱਕ ਇੱਥੋਂ ਸ਼ਟਰ ਲੱਗੋ ਉਹਨਾਂ ਦਰਵਾਜ਼ਾ ਉਹ ਮਤਲਬ ਇੰਟਰਲਾਕ ਤੋਂ ਮਤਲਬ ਸ਼ੁਰੂ ਅੱਗ ਹੋਈ ਆ ਤੇ ਇਧਰਲੀ ਸਾਈਡ ਤੋਂ ਜਿੱਧਰ ਕੋਈ ਸੌਟਸ਼ਾ ਕਰਨੀ ਨਹੀਂ ਹੈਗਾ ਉਧਰਲੀ ਸਾਈਡ ਤੋਂ ਅੱਗ ਸ਼ੁਰੂ ਹੋ ਕੇ ਤੇ ਫਿਰ ਗਾੜੀ ਗਈ ਆ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਸਰ ਮਤਲਬ ਕਾਫੀ ਨੁਕਸਾਨ ਹੋ ਗਿਆ ਕਾਫੀ ਹੀ ਜ਼ਿਆਦਾ ਨੁਕਸਾਨ ਹੋ ਗਿਆ ਜਾਨੀ ਕਿ ਕੱਪੜੇ ਜਿਹੜੇ ਆ ਤੁਹਾਨੂੰ ਪਤਾ ਕੁਝ ਵੀ ਨਹੀਂ ਬਚਿਆ ਕੁਝ ਵੀ ਨਹੀਂ ਬਚਿਆ ਤੁਹਾਡੇ ਸਾਹਮਣੇ ਆ ਤੁਸੀਂ ਆਪਣੇ ਕੈਮਰਾ ਮਾਰ ਕੇ ਦੇਖ ਸਕਦੇ ਜੀ ਇਹ ਦੁਕਾਨ ਦੇ ਅੰਦਰ ਵੇਖ ਸਕਦੇ ਜੀ ਕਹਿੰਦਾ ਭਾਵਾ ਕਿ ਦਾਖ ਹੀ ਆ ਬਚੀ ਜੋ ਵੀ ਆ ਪੁਲਿਸ ਨੂੰ ਕੀਤਾ ਸੀ ਜਦੋਂ ਤੁਹਾਨੂੰ ਪਤਾ ਲੱਗਾ 5 ਵਜੇ ਸਰ 5 ਵਜੇ ਜਦੋਂ ਆਏ ਆ ਸਾਰੇ ਆਪੇ ਅੱਗੇ ਆਣ ਕੇ ਵਝਾਈ ਆ ਫਗਾਈ ਵੀਰ ਨੂੰ ਸ਼ਰਦਨ ਦਾ ਮੌਕਾ ਹੀ ਨਹੀਂ ਸੀ ਮਤਲਬ ਹੈਗਾ ਉਹਨਾਂ ਨੂੰ ਜਿੰਨਾ ਜਿਗਰ ਨੂੰ ਆਉਣਾ ਸੀ ਉਹਨਾਂ ਜਿਗਰ ਨੂੰ ਤੇ ਮਤਲਬ ਪਹਿਲਾਂ ਹੀ ਕੰਮ ਹੋ ਗਿਆ ਪਹਿਲਾਂ ਹੀ ਕੰਮ ਹੋ ਗਿਆ ਸੀ ਸਾਰੇ ਪੁਲਿਸ ਨੂੰ ਕੀਤਾ ਸੀ ਪੁਲਿਸ ਨੂੰ ਹਾਂਜੀ ਗਏ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਮਤਲਬ ਇਹ ਹਜੇ ਨਹੀਂ ਕੀਤਾ ਪੁਲਿਸ ਨੂੰ ਹਾਂਜੀ ਹਾਲੇ ਤੇ ਇਹੋ ਸਾਰਾ ਕੁਝ ਕਰਦੇ ਪਏ ਆਂ ਹੀ ਕਰਦੇ ਤੁਸੀਂ ਕਰੀ ਸਰਾ ਹੀ ਮੰਗੇ ਹੋ ਕਰਨੇ ਆ ਵੀ ਸਾਡਾ ਨੁਕਸਾਨ ਬਹੁਤ ਹੋ ਜੁਗਾ ਵਾ ਮਾਰੇ ਬੰਦੇ ਆਂ ਹੀ ਗਰੀਬ ਆਦਮੀ ਆ ਤੇ ਸਾਨੂੰ ਇਸ ਚੀਜ਼ ਦਾ ਚਲੋ ਥੋੜਾ ਮਾਹ ਜਾਂ ਮਾਫ ਜਾਂ ਮਿਲੇ ਸਾਨੂੰ ਕੋਈ ਸ਼ਰਤ ਨਹੀਂ ਕਿ ਉਹ ਆਪੇ ਖੜੂ ਹੋਈ ਜਾਂ ਤੁਹਾਨੂੰ ਕਿਸੇ ਤੇ ਜਾਤਾ ਹੈਗਾ ਸੱਕ ਸਰ ਸ਼ੱਕ ਤੇ ਨਹੀਂ ਆ ਕਿਸੇ ਤੇ ਵੀ ਹੈਗਾ ਬਾਕੀ ਇੱਥੇ ਸਾਹਮਣੇ ਕੈਮਰੇ ਲੱਗੇ ਆ ਉਹਨਾਂ ਤੋਂ ਮਤਲਬ ਵੇਖਾਂਗੇ ਕੀ ਚੱਕਰ ਜੇ ਦੇਖਾਂ ਪਤਾ ਲੱਗੇਗਾ ਇਹ ਦੁਕਾਨਾਂ ਨਹੀਂ ਜੋ ਖੁੰਡੀਆਂ ਹੈਗੀਆਂ ਦੇਖੋ ਜੀ ਇੱਕ ਗਰੀਬ ਪਰਿਵਾਰ ਦੀ ਦੁਕਾਨ ਸੀਗੀ ਇਹ ਗਰਮੀਨੀ ਪਰਿਵਾਰ ਆਪਣਾ ਸਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ ਇਸ ਸਵੇਰੇ ਸ਼ਾਮੀ ਪੀ 7:30 ਵਜੇ ਦੁਕਾਨ ਬੰਦ ਕਰਕੇ ਲੈਟਾ ਲੂਟਾ ਸਾਰੇ ਬੰਦ ਕਰਕੇ ਗਏ ਆ ਤੇ ਸਵੇਰੇ ਇਹਨਾਂ ਨੂੰ ਲੋਕੀ ਆਨੇ ਆ ਕੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਵਿੱਚੋਂ ਮਦਦੂਆ ਨਿਕਲਿਆ ਇਹਦੇ ਸਵੇਰੇ ਆਏ ਆ ਹੀ ਦਾਦਾ ਜੀ ਆਏ ਆ ਸਵੇਰੇ ਆਣ ਕੇ ਉਹਨੇ ਵੇਖਿਆ ਦੁਕਾਨ ਖੋਲੀ ਹੈ ਦੁਕਾਨ ਨੂੰ ਅੱਗ ਲੱਗੀ ਵੀ ਇਹਨਾਂ ਨੇ ਪਾਣੀ ਪੁਲੀ ਬਾਗੇ ਹੋਰ ਮਲ ਦੇ ਦੇ ਸਾਡੇ ਬੰਦਿਆਂ ਨੇ ਲੜ ਕੇ ਦੁਕਾਨਦਾਰਾਂ ਨੇ ਇਹ ਅੱਗ ਬੁਝਾਈ ਆ ਤੇ ਅੱਗ ਬੁਝਾ ਕੇ ਇਹਨਾਂ ਵਿਚਾਰਿਆਂ ਦੇ ਗਰੀਬ ਪਰਿਵਾਰਾਂ ਨੇ ਇਹਨਾਂ ਦਾ ਬੜਾ ਮਹਿੰਗੇ ਜਿਹੇ ਸ਼ੂਟ ਲੋਕਾਂ ਦਿੱਤੇ ਸੀ ਨਾ ਤੇ ਜਨਾਨੀਆਂ ਦੇ ਛੋਟੀ ਬੰਦਿਆਂ ਦੇ ਛੂਟ ਸੀਗੇ ਉਹ ਸਾਰਾ ਸਰਕੇ ਸਵਾਹ ਹੋ ਗਿਆ ਜੋ ਮਚੀਨਾ ਆ ਗਿਆ ਜੋ ਇਹਨਾਂ ਦਾ ਕਾਊਂਟਰ ਸੀਗਾ ਸਾਰਾ ਸਰਕੇ ਸਵਾਹ ਹੋ ਗਿਆ ਕੋਈ ਮਤਲਬ ਨਹੀਂ ਕੋਈ ਸਮਾਨ ਬਚਿਆ ਹੀ ਨਹੀਂ ਹੈਗਾ ਪ੍ਰਸ਼ਾਸਨ ਕੋਈ ਮਦਦ ਕਰਦੇ ਆਂ ਦਿੱਤੀ ਜਾਬ ਤੋਂ ਮਦਦ ਕਰਦੇ ਆਂ ਕਿ ਇਹਨਾਂ ਦੀ ਮਦਦ ਕੀਤੀ ਹੈ ਵਾਰ ਤੋਂ ਬਾਅਦ ਗਰੀਬ ਪਰਿਵਾਰਾਂ ਦਾ ਇਹਨਾਂ ਦੀ ਮਦਦ ਕੀਤੀ ਜਾਵੇ ਇਹ ਦੱਸ ਦੋ ਆਪਣਾ ਨਾਮ ਦੱਸੋ ਇੱਕ ਦੱਸ ਦੋ ਮੇਰਾ ਨਾਮ ਕਰਮਜੀਤ ਸਿੰਘ ਕਾਲੋ ਹੱਡਵੇਰਾ ਮੈਂ ਇਹਨਾਂ ਦੇ ਇੱਥੇ ਲਾਗੇ ਗਵਾਂਢੀ ਆ ਤੇ ਆ ਮੈਨੂੰ ਹੁਣੇ ਪਤਾ ਲੱਗਾ ਇਹਨਾਂ ਦਾ ਵੀ ਰਾਜ ਦਾ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਇੱਕ ਬੜਾ ਗਰੀਬ ਪਰਿਵਾਰ ਆ ਲੋਕਾਂ ਦੀ ਸਲਾਈ ਆਈ ਇੱਥੇ ਇਹ ਸਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਤੇ ਅਸੀਂ ਡੀਸੀ ਸਾਹਿਬ ਕੋਲ ਮੰਗ ਕਰਦੇ ਇਹਨਾਂ ਨੂੰ ਵੱਤ ਵਤ ਜਿਹੜਾ ਮੁਆਵਜ਼ਾ ਦਿੱਤਾ ਜਾਵੇ